ਹਾਂਜੀ ਸਰ, ਇੱਕ ਜਿੱਦਾਂ ਗੈਸ ਦੀ ਸਮੱਸਿਆ ਆ ਰਹੀ ਕਾਫੀ ਟਾਈਮ ਤੋਂ ਨਾ।
ਹਾਂਜੀ।
ਤੇ ਤੁਸੀਂ ਕਦੋਂ ਦੇ ਲਾਈਨ ਤੇ ਲੱਗੇ ਹੋਏ ਆ?
ਮੈਨੂੰ ਜਨਾਬ 1 ਘੰਟਾ ਹੋ ਗਿਆ ਜੀ ਇੱਥੇ ਲੱਗੇ ਨੂੰ।
ਕਿਹੜਾ ਪਿੰਡ ਆਪਣਾ ਜੀ?
ਮੈਂ ਵੈਸੇ ਹਿਮਾਚਲ ਦਾ ਰਹਿਣ ਵਾਲਾ, ਈਸਟ ਪੰਡੋਗੇ ਉਹਨਾਂ ਦਾ, ਮੇਰੇ ਭਰਾ ਦਾ ਸਿਲੰਡਰ ਹੈ ਜੀ ਉਹ।
ਕਿਹੜੇ ਪਿੰਡ ਤੋਂ ਆਏ ਤੁਸੀਂ?
ਜੋ ਮੈਂ ਜਨੋੜੀ ਤੋਂ ਆਇਆ ਜੀ।
ਠੀਕ ਹੈ, ਕਦੋਂ ਦੀ ਬੁਕਿੰਗ ਹੋਈ ਆ?
ਇਹ ਬੁਕਿੰਗ ਦੇ ਨੰਬਰ ਜੀ, ਇਹ ਮੇਰੇ ਕੋਲ ਕਾਗਜ਼ ਹੈ ਜੀ, ਇਹ ਦੇਖੋ ਜੀ, ਇਹ ਇੱਕ ਹਫ਼ਤੇ ਦੇ ਬੁੱਕ ਕਰਾਇਆ ਜੀ, ਹਫ਼ਤੇ ਦੀ ਇਹ ਬੁਕਿੰਗ ਜੀ। ਇਹ ਦੇਖੋ ਜੀ, ਇਹ ਬੁੱਕ ਨੰਬਰ ਇਹ ਹੈ ਜੀ, ਇਹ।
ਠੀਕ ਹੈ ਜੀ।
ਇਹ ਦੇਖੋ ਜਨਾਬ ਕਾਗਜ਼।
ਤੇ ਕੀ ਕਹਿ ਰਹੇ ਹੁਣ ਸਿਲੰਡਰ ਵਾਸਤੇ?
ਇਹ ਸਿਲੰਡਰ ਵਾਸਤੇ ਜਨਾਬ ਅਜੇ ਅੰਦਰ ਇਹ ਪਹਿਲਾਂ ਟੋਕਨ ਦੇਣਗੇ। ਇਹਨਾਂ ਦੀ ਜਿਹੜੀ ਮੈਨੇਜਮੈਂਟ ਹੈ ਉਹ ਠੀਕ ਨਹੀਂ ਹੈ ਜੀ। ਦੇਖੋ ਨਾ, ਬਾਹਰ ਸਿਲੰਡਰ ਪਿਆ, ਕੋਈ ਚੱਕ ਕੇ ਲੈ ਜਾਵੇ ਜੀ।
ਠੀਕ ਹੈ।
ਹੈ ਨਾ ਜੀ, ਪਹਿਲਾਂ ਉਹਨੂੰ ਕਲੈਕਟ ਕਰ ਲੈਣ। ਜਿਹੜਾ ਕੋਈ ਇਹਨਾਂ ਦਾ ਕੋਈ ਬੰਦਾ ਇੱਥੇ ਅਟੈਂਡੈਂਟ ਹੋਣਾ ਚਾਹੀਦਾ, ਜੋ ਬੰਦਾ ਉਹਨੂੰ ਮਤਲਬ ਇਨਸਾਨੀਅਤ ਰੱਖੇ। ਇਹ ਤਾਨਾਸ਼ਾਹੀ ਹੈ ਇਹਦੀ।
1 ਘੰਟਾ ਹੋ ਗਿਆ ਲੱਗਿਆ ਲਾਈਨ?
ਹਾਂ ਜੀ, 1 ਘੰਟਾ ਹੋ ਗਿਆ ਜੀ।
ਤੇ ਕੀ ਕਹਿੰਦੇ, ਸਿਲੰਡਰ ਮਿਲੂਗਾ ਕਿ ਨਹੀਂ ਮਿਲੂਗਾ?
ਇਹ ਤਾਂ ਹੁਣ ਭਗਵਾਨ ਦੇ ਹੱਥ ਹੈ ਜੀ, ਜਾ ਕੇ ਉਹਨਾਂ ਨੂੰ ਮੈਂ ਮਿਲਿਆ ਨਹੀਂ ਜੀ ਅਜੇ, ਅਜੇ ਬਾਹਰ ਹੀ ਲਾਈਨ 'ਚ ਲੱਗੇ ਹਾਂ ਜੀ।
ਜਿੱਦਾਂ ਤੁਸੀਂ ਕਹਿ ਰਹੇ ਇਹਨਾਂ ਦਾ ਬਿਹੇਵੀਅਰ ਵੀ ਸਹੀ ਨਹੀਂ ਹੈਗਾ।
ਬਿਹੇਵੀਅਰ ਤਾਂ ਲੜਕੀਆਂ ਜੀ, ਇਹਨਾਂ ਨਾਲ ਕਿਆ, ਇਹਨਾਂ ਕੋਲ ਬੰਦਾ ਹੀ ਮਤਲਬ ਮੇਲ ਨਹੀਂ ਹੈ, ਫੀਮੇਲ ਹੀ ਹੈ ਜੀ, ਉਹਨਾਂ ਨਾਲ ਆਦਮੀ ਕਿਆ ਕਹਿ ਸਕਦਾ ਜੀ।
ਠੀਕ ਹੈ, ਠੀਕ ਹੈ।
ਠੀਕ ਹੈ ਨਾ ਜੀ, ਮੇਲ ਦਾ ਹੋਣਾ ਬਹੁਤ ਜ਼ਰੂਰੀ ਹੈ, ਜਿਹੜਾ ਮੇਲ ਮੇਲ ਨਾਲ ਬੰਦਾ ਗੱਲ ਕਰਦਾ ਜੀ।
ਠੀਕ ਹੈ, ਤੁਸੀਂ ਜਨੌੜੀ ਤੋਂ ਆਏ ਨਾ ਸਰ?
ਮੈਂ ਜਨੋੜੀ ਤੋਂ ਆਇਆ ਜੀ।
ਠੀਕ ਹੈ।
ਹਾਂ, ਮੇਰੇ ਭਰਾ, ਹਾਂਜੀ।
ਠੀਕ ਹੈ।
ਜੀ।
ਕੁਲਵੰਤ ਸਿੰਘ ਭੇਲਾ, ਪ੍ਰੋਪਰਾਈਟਰ, ਭੇਲਾ ਗੈਸ ਸਰਵਿਸ, ਹਰਿਆਣਾ। ਮੈਂ ਪਬਲਿਕਲੀ ਅਵੇਅਰ ਕਰਨਾ ਚਾਹੁੰਦਾ ਹਾਂ ਕਿ ਪਿੱਛੇ ਗੈਸ ਦੀ ਕੁਝ ਕਮੀ ਰਹੀ ਹੈ, ਕਿਉਂਕਿ ਸਾਡੀ ਬਠਿੰਡੇ ਵਾਲੀ ਰਿਫਾਈਨਰੀ ਸ਼ਟ ਡਾਊਨ ਸੀ, ਉਹਦੀ ਮੇਨਟੇਨੈਂਸ ਚੱਲ ਰਹੀ ਸੀ। ਹੁਣ 2 ਕੁ 3 ਦਿਨ ਤੋਂ ਹੁਣ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਹੌਲੀ ਹੌਲੀ ਸਿਚੁਏਸ਼ਨ ਇੰਪਰੂਵ ਹੋ ਰਹੀ ਹੈ। ਆਪਣੇ ਕਸਟਮਰ ਸਾਹਿਬਾਨ ਨੂੰ ਮੈਂ ਕਹਿਣਾ ਚਾਹੁੰਦਾ ਹਾਂ, ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਬਲਕ ਆ ਰਿਹਾ ਹੈ, ਤੁਹਾਨੂੰ ਸਾਰਿਆਂ ਨੂੰ ਗੈਸ ਮਿਲੇਗੀ। ਪਿੱਛੇ ਜੋ ਦਿੱਕਤ ਰਹੀ ਹੈ, ਉਹਦਾ ਕਾਰਨ ਇਹ ਸੀ।
ਤੇ ਸਰ, ਇਹਦੇ ਵਿੱਚ ਜਿੱਦਾਂ ਪਿੰਡਾਂ ਦੇ ਲੋਕ ਵੀ ਇੱਥੇ ਆ ਰਹੇ ਗੈਸ ਲੈਣ, ਕਹਿੰਦੇ ਸਾਨੂੰ ਨਹੀਂ ਮਿਲ ਰਹੀ ਇੱਥੇ ਆ ਕੇ ਜਦੋਂ ਆਉਂਦੇ ਆ।
ਪਿੰਡਾਂ ਦਾ ਇੱਕ ਰੂਟ ਬਣਿਆ ਹੈ, ਜਿਸ ਤਰ੍ਹਾਂ ਬੁਕਿੰਗ ਹੈਗੀ, ਉਸ ਹਿਸਾਬ ਨਾਲ ਅਸੀਂ ਗੱਡੀਆਂ ਆਪਣੇ ਸਪਲਾਈ ਵਹੀਕਲ ਪਿੰਡਾਂ 'ਚ ਭੇਜਦੇ ਹਾਂ। ਉਸ ਤੋਂ ਬਾਅਦ ਕਈ ਬੰਦੇ ਜਲਦਬਾਜ਼ੀ ਦੇ ਇੱਥੇ ਆ ਜਾਂਦੇ ਨੇ ਵੀ ਸ਼ਾਇਦ ਗੈਸ ਉੱਥੇ ਹੋਏਗੀ। ਪਿੰਡ ਦੀ ਗੈਸ ਜਿਹੜੀ ਅਸੀਂ ਪਿੰਡਾਂ ਨੂੰ ਭੇਜ ਦਿੰਦੇ ਹਾਂ ਪੂਰੀ।
ਤੇ ਇਹਦੇ ਵਿੱਚ ਸਰ, ਜਿੱਦਾਂ ਹੁਣ ਰਸ਼ ਪੈ ਰਿਹਾ, ਇਹਦਾ ਕਾਰਨ ਕੀ ਹੈਗਾ ਕਿ ਗੈਸ ਦੀ ਸ਼ਾਰਟੇਜ ਇੱਦਾਂ ਯਕਦਮ ਕਿੱਦਾਂ ਆ ਗਈ ਸਰ?
ਮੈਂ ਆਪ ਜੀ ਨੂੰ ਦੱਸਿਆ, ਜਿਸ ਤਰ੍ਹਾਂ ਬਲਕ ਪਿੱਛੋਂ ਨਹੀਂ ਆ ਰਿਹਾ ਸੀ, ਕਿਉਂਕਿ ਸਪਲਾਈ ਜਿਹੜੀ ਸੀਗੀ ਪਿੱਛੇ ਸ਼ਾਰਟ ਸੀਗੀ, ਸਾਡੀ ਰਿਫਾਈਨਰੀ ਬੰਦ ਹੋਣ ਕਰਕੇ ਉਹਦੀ ਮੇਨਟੇਨੈਂਸ ਹੋ ਰਹੀ ਸੀ। ਜਿਹੜੀ ਗੈਸ ਸੀਗੀ, ਆਪਣੇ ਕਾਂਡਲਾ ਬੰਦਰਗਾਹ ਗੁਜਰਾਤ ਤੋਂ ਆ ਰਹੀ ਸੀ ਬਾਈ ਰੋਡ, ਉਹ ਟੈਂਕਰ ਪਹੁੰਚਣ ਨੂੰ ਸਮਾਂ ਲੱਗਦਾ ਸੀ 3-4 ਦਿਨ ਦਾ। ਉਸ ਤੋਂ ਬਾਅਦ ਬੋਟਲਿੰਗ ਹੋ ਕੇ ਫਿਰ ਆਉਂਦੀ ਸੀ ਏਜੰਸੀ ਦੇ ਆਸ-ਪਾਸ।
ਤੇ ਇਹ ਸਰ ਸਮੱਸਿਆ ਕਦੋਂ ਕੁ ਹੱਲ ਹੋ ਜੂਗੀ ਇਹ ਸਰ ਜਿਹੜੀ ਆ ਰਹੀ ਹੈ?
ਆਲਮੋਸਟ ਜਿਹੜੀ ਹੈ 60-70% ਹੱਲ ਹੋ ਚੁੱਕੀ ਹੈ, ਜਿਹੜਾ 30% ਵਿਦਇਨ ਮਤਲਬ ਵੀਕ ਨਾਰਮਲ ਹੋ ਜਾਏਗਾ।
ਠੀਕ ਹੈ ਜੀ, ਧੰਨਵਾਦ।
Thank you sir.
ਧੰਨਵਾਦ।